ਹਾਂਜੀ, ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ, ਹੋਰ ਠੀਕ ਠਾਕ ਹੋ ਬਾਈ? ਤੇ ਅੱਜ ਦੁਬਾਰਾ ਨਵੀਂ ਵੀਡੀਓ ਦੇ ਨਾਲ ਫੇਰ ਹਾਜ਼ਰ ਹੋਏ ਆਪਾਂ। ਤੇ ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰੋ ਵੀਰੇ, ਤੇ ਫੇਸਬੁੱਕ ਦੇ ਉੱਤੇ ਆਈਡੀ ਨੂੰ ਫੋਲੋ ਕਰ ਲਿਓ। ਤੇ ਅੱਜ ਦਾ ਜਿਹੜਾ ਵਿਸ਼ਾ ਨਾ, ਉਹ ਥੋੜ੍ਹਾ ਜਿਹਾ ਅਹਿਮ ਵਿਸ਼ਾ ਹੈਗਾ, ਉਹਦੇ ਬਾਰੇ ਤੁਸੀਂ ਸਾਰੇ ਭਰਾ ਜ਼ਰੂਰ ਧਿਆਨ ਦੇ ਨਾਲ ਸੁਣਿਓ ਇਹ ਚੀਜ਼ ਨੂੰ। ਤੇ ਆਪਣਾ ਟੋਪਿਕ ਇਹ ਹੈਗਾ ਵੀ ਜਿਹੜੇ ਅੱਜ ਕੱਲ੍ਹ ਬਿਰਧ ਆਸ਼ਰਮ ਖੁੱਲ੍ਹ ਰਹੇ ਨੇ, ਜਿਵੇਂ ਮੇਰੇ ਪਿੰਡ ਦੇ ਨੇੜੇ ਸੰਗਰੂਰ ਜ਼ਿਲ੍ਹਾ, ਸੰਗਰੂਰ ਦੇ ਲਵੇ ਇੱਕ ਬਡਰੁੱਖਾਂ ਪਿੰਡ ਆ, ਵੀ ਉੱਥੇ ਬਿਰਧ ਆਸ਼ਰਮ ਖੋਲ੍ਹਿਆ ਹੋਇਆ ਹੈਗਾ, ਵੀ ਉਹ ਕਿਉਂ ਖੁੱਲ੍ਹ ਰਹੇ ਨੇ, ਕੀ ਲੋੜ ਪੈ ਰਹੀ ਹੈ ਅਜਿਹੀ, ਅੱਜ ਆਪਾਂ ਉਸ ਟੋਪਿਕ 'ਤੇ ਗੱਲ ਕਰਨੀ ਹੈ। ਦੇਖੋ, ਸਭ ਤੋਂ ਪਹਿਲਾਂ ਆਪਣੇ ਮਾਂ ਬਾਪ ਦਾ ਵਿਆਹ ਹੁੰਦਾ, ਉਸ ਤੋਂ ਬਾਅਦ ਆਪਣੇ ਮਾਂ ਬਾਪ ਆਪਾਂ ਨੂੰ ਜਨਮ ਦਿੰਦੇ ਨੇ। ਤੇ ਇੱਕ ਮਾਂ ਆਪਦੇ ਬੱਚੇ ਨੂੰ, ਚਾਹੇ ਉਹ ਮੁੰਡਾ ਗਾ ਚਾਹੇ ਉਹ ਕੁੜੀ ਆ, ਉਹਨੂੰ ਜਨਮ ਦਿੰਦੀ ਹੈਗੀ। ਤੇ ਜਨਮ ਤੋਂ ਬਾਅਦ ਕੀ ਹੁੰਦਾ ਹੈਗਾ, ਆਪਾਂ ਮੁੰਡੇ ਦੀ ਗੱਲ ਕਰਦੇ ਹਾਂ ਨਾ, ਉਹ ਮਾਂ ਬਹੁਤ ਖੁਸ਼ ਹੁੰਦੀ ਹੈਗੀ ਉਸ ਟਾਈਮ। ਤੇ ਮੁੰਡੇ ਦੀਆਂ ਲੋਹੜੀਆਂ ਮਨਾਈਆਂ ਜਾਂਦੀਆਂ ਨੇਗੀਆਂ, ਜਿਵੇਂ ਹੁਣ ਪਿੱਛੇ ਲੋਹੜੀ ਲੰਘ ਕੇ ਹਟੀ ਹੈਗੀ। ਤੇ 2 ਸਾਲ, 4 ਸਾਲ, ਜਿੰਨਾ ਟਾਈਮ ਵੀ ਮਤਲਬ ਹੁੰਦਾ ਗਾ, ਲੋਹੜੀ ਮਨਾਈ ਜਾਂਦੀ ਹੈਗੀ ਆਪਦੇ ਪੁੱਤ ਦੀ। ਉਸ ਤੋਂ ਬਾਅਦ ਕੀ ਹੁੰਦਾ, ਮਾਂ ਬਾਪ ਉਹਨੂੰ ਚੰਗੀ ਤਰ੍ਹਾਂ ਪੜ੍ਹਾਉਂਦੇ ਲਿਖਾਉਂਦੇ ਨੇ, ਚੱਲ ਜਿੰਨਾ ਕੁ ਉਹਨਾਂ ਦਾ, ਜਿੱਥੇ ਤੱਕ ਵੀ ਉਹਨਾਂ ਦੀ ਕਪੈਸਿਟੀ ਹੈਗੀ, ਉਹ ਪੜ੍ਹਾਉਂਦੇ ਲਿਖਾਉਂਦੇ ਨੇ, ਹੈ ਨਾ। ਪੜ੍ਹਾਉਣ ਲਿਖਾਉਣ ਤੋਂ ਬਾਅਦ ਕੀ ਹੁੰਦਾ ਹੈਗਾ, ਉਹਨਾਂ ਦਾ ਵਿਆਹ ਹੋ ਜਾਂਦਾ, ਮੁੰਡੇ ਦਾ ਵਿਆਹ ਕਰ ਦਿੰਦੇ ਹੈਗੇ, ਜਾਂ ਮੁੰਡਾ ਲਵ ਮੈਰਿਜ ਕਰਾ ਲੈਂਦਾ ਜਾਂ ਵਿਆਹ ਕਰ ਦਿੰਦੇ, ਅਰੇਂਜ ਮੈਰਿਜ ਹੁੰਦੀ ਹੈਗੀ ਉਹ ਮੁੰਡੇ ਦੀ। ਤੇ ਉਸ ਤੋਂ ਬਾਅਦ ਕੀ ਹੁੰਦਾ, ਜਦੋਂ ਵਿਆਹ ਕੇ ਨੂੰਹ ਘਰੇ ਆ ਜਾਂਦੀ ਹੈਗੀ, ਬਸ ਉੱਥੋਂ ਸ਼ੁਰੂਆਤ ਹੁੰਦੀ ਹੈਗੀ ਬਿਰਧ ਆਸ਼ਰਮ ਦੀ। ਤੇ ਕਈ, ਇਹ ਜ਼ਰੂਰੀ ਨਹੀਂ ਹੁੰਦਾ ਹੈਗਾ ਵੀ ਹੈ ਨਾ ਸਾਰੀਆਂ ਕੁੜੀਆਂ ਅਜਿਹੀਆਂ ਹੁੰਦੀਆਂ ਨੇ, ਕੁਛ ਉਹਨਾਂ ਕੁੜੀਆਂ ਦੀ ਗੱਲ ਕਰਦੇ ਹਾਂ ਜਿਹੜੀਆਂ ਐਵੇਂ ਦੀਆਂ ਹੈਗੀਆਂ ਨੇਗੀਆਂ, ਜਿਹੜੇ ਆਪਦੇ ਮਾਂ ਬਾਪ ਨੂੰ ਮਾਂ ਬਾਪ ਸਮਝਦੇ ਤੇ ਮੁੰਡੇ ਵਾਲਿਆਂ ਨੂੰ ਕੁਛ ਵੀ ਨਹੀਂ ਸਮਝਦੇ, ਆਪਾਂ ਉਹਨਾਂ ਦੀ ਗੱਲ ਕਰਨੀ ਹੈਗੀ ਆ। ਕੁਛ ਕੁ ਮੇਰੇ ਭੈਣਾਂ ਇਹੋ ਜਿਹੇ ਨੇ ਜਿਹੜੇ ਬਹੁਤ ਜ਼ਿਆਦਾ ਮਤਲਬ ਪਿਆਰ ਕਰਦੇ ਨੇ, ਆਪਣੇ ਮਾਂ ਬਾਪ ਤੋਂ ਵੱਧ ਪਿਆਰ ਕਰਦੇ ਨੇ ਸੱਸ ਸਹੁਰਾ ਨੂੰ। ਤੇ ਇਹਦੇ ਪਿੱਛੇ ਕਈ ਕਾਰਨ ਨੇ। ਕਈ ਵਾਰ ਤਾਂ ਇਹ ਹੁੰਦਾ ਵੀ ਜਿਹੜੇ ਮੁੰਡੇ ਦੇ ਮਾਂ ਬਾਪ ਨੇ, ਉਹ ਬਿਮਾਰ ਹੁੰਦੇ ਨੇ ਜਾਂ ਉਹ ਤੁਰ ਫਿਰ ਨਹੀਂ ਸਕਦੇ, ਜਾਂ ਜ਼ਿਆਦਾ ਬਿਮਾਰ ਹੋਣ ਕਰਕੇ ਤਾਂ ਤੇ ਮੁੰਡਾ ਵੀ ਮਤਲਬ ਆਪਦੇ ਘਰ ਵਾਲੀ ਦੇ ਪਿੱਛੇ ਲੱਗ ਜਾਂਦਾ ਹੁੰਦਾ ਹੈਗਾ ਵੀ ਸਾਨੂੰ ਦਵਾਈ ਦਵਾਉਣੀ ਪੈਣੀ ਹੈਗੀ ਜਾਂ ਇਹਨਾਂ ਨੂੰ ਸਾਂਭਣਾ ਪੈਣਾ ਗਾ, ਹੈ ਨਾ। ਵੀ ਇਸ ਤੋਂ ਬੈਟਰ ਇਹ ਹੈਗਾ ਵੀ ਇਹਨਾਂ ਨੂੰ ਵੀ ਬਿਰਧ ਆਸ਼ਰਮ ਦੇ ਵਿੱਚ ਛੱਡ ਦਿਓ ਜਾਂ ਇਹਨਾਂ ਨੂੰ ਐਂ ਘਰੋਂ ਬਾਹਰ ਕੱਢ ਦਿਓ, ਹੈ ਨਾ। ਬਹੁਤ ਤਰ੍ਹਾਂ ਦੇ ਡਿਸੀਜਨ ਲੈਂਦੇ ਨੇ, ਪਰ ਇਹਦੇ ਵਿੱਚ ਹੱਥ ਨਾ ਜ਼ਿਆਦਾਤਰ ਕੁੜੀ ਦਾ ਹੁੰਦਾ ਤੇ ਕੁੜੀ ਮਜਬੂਰ ਕਰਦੀ ਆ ਮੁੰਡੇ ਨੂੰ ਵੀ ਮੈਂ ਤਾਂ ਤੇਰੇ ਮਾਂ ਬਾਪ ਨਾਲ ਰਹਿਣਾ ਨਹੀਂ ਹੈਗਾ, ਜਾਂ ਕਹਿੰਦੇ ਮੈਂ ਤਾਂ ਸ਼ਹਿਰ 'ਚ ਰਹਿਣਾ, ਮੈਂ ਪਿੰਡ 'ਚ ਨਹੀਂ ਰਹਿਣਾ ਹੈਗਾ। ਬਹੁਤ ਕੰਡੀਸ਼ਨਾਂ ਨੇਗੀਆਂ, ਹੈ ਨਾ, ਆਪਾਂ ਫੇਸ ਕਰਦੇ ਨੇ ਚੀਜ਼ਾਂ ਨੂੰ। ਤੇ ਉਸ ਤੋਂ ਬਾਅਦ ਕੀ ਹੁੰਦਾ ਹੈਗਾ, ਅਤੇ ਜਾਂ ਪਹਿਲਾਂ ਤਾਂ ਘਰ ਦੇ ਵਿੱਚ ਥੋੜ੍ਹਾ ਥੋੜ੍ਹਾ ਕਲੇਸ਼ ਸ਼ੁਰੂ ਹੁੰਦਾ। ਕਲੇਸ਼ ਸ਼ੁਰੂ ਹੋਣ ਤੋਂ ਬਾਅਦ ਫਿਰ ਬਿਰਧ ਆਸ਼ਰਮ ਦੀ ਸਟਾਰਟਿੰਗ ਹੁੰਦੀ ਹੈਗੀ। ਅਤੇ ਜ਼ਿਆਦਾਤਰ ਕੇਸਿਸ ਇਹ ਦੇਖੇ ਨੇਗੇ ਵੀ ਕੁੜੀ ਹੀ ਇਹ ਚੀਜ਼ ਨੂੰ ਮਜਬੂਰ ਕਰਦੇ ਮੁੰਡੇ ਨੂੰ ਵੀ ਹਾਂ, ਮੈਂ ਤਾਂ ਤੇਰੇ ਮਾਂ ਬਾਪ ਨਾਲ ਰਹਿਣਾ ਨਹੀਂ ਹੈਗਾ, ਜਾਂ ਤੁਸੀਂ ਅਲੱਗ ਰਹੋ। ਜਾਂ ਉਹਨਾਂ ਨੂੰ ਮੈਂ ਦੇਖਿਆ ਕਿ ਵੀਡੀਓ ਦੇ ਵਿੱਚ ਤੁਸੀਂ ਵੀ ਦੇਖਿਆ ਹੋਊਗਾ, ਜਿਹੜੀ ਨੂੰਹ ਆ ਗਈ ਮੁੰਡੇ ਦੀ ਗੈਰ ਹਾਜ਼ਰੀ ਦੇ ਵਿੱਚ ਜਾਂ ਮੁੰਡਾ ਕਿਸੇ ਕੰਮ 'ਤੇ ਗਿਆ ਹੁੰਦਾ ਗਾ, ਤਾਂ ਉਹ ਜਿਹੜੇ ਵਿਚਾਰੇ ਬੁੱਢੇ ਮਾਂ ਬਾਪ ਨੇ ਉਹਨਾਂ ਨੂੰ ਕੁੱਟਦੇ ਮਾਰਦੀ ਹੈ, ਜਾਂ ਸੱਸ ਸਹੁਰਾ ਗਾ ਉਹਨਾਂ ਨੂੰ ਕੁੱਟਦੇ ਨੇ, ਜਾਂ ਉਹਨਾਂ ਨੂੰ ਟਾਈਮ 'ਤੇ ਰੋਟੀ ਨਾ ਦੇਣਾ, ਜਾਂ ਉਹਨਾਂ ਨੂੰ ਧੱਕੇ ਮੁੱਕੀ ਕਰਨਾ, ਬਹੁਤ ਕੁਛ ਹੁੰਦਾ ਤੁਸੀਂ ਦੇਖਿਆ ਨਾ। ਅਤੇ ਉਸ ਤੋਂ ਬਾਅਦ ਫਿਰ ਉਹ ਮਾਂ ਬਾਪ ਨੇ ਜਿਹੜੇ ਉਹ ਫੈਸਲਾ ਲੈਂਦੇ ਨੇਗੇ ਵੀ ਇਹਦੇ ਨਾਲੋਂ ਬੈਟਰ ਤਾਂ ਇਹ ਹੈ ਵੀ ਆਪਾਂ ਘਰ ਛੱਡ ਕੇ ਚਲੇ ਜਾਂਦੇ ਹੈਗੇ, ਵੀ ਹੋਰ ਕੀ ਹੋ ਸਕਦਾ ਵੀ ਨਿੱਤ ਦੀ ਕੁੱਟ ਖਾਣ ਨਾਲੋਂ। ਅਤੇ ਉੱਥੇ ਕਈ ਵਾਰ ਮੁੰਡਾ ਮਜਬੂਰ ਹੋ ਜਾਂਦਾ, ਜੇ ਤਾਂ ਉਹ ਆਪਦੇ ਮਾਂ ਬਾਪ ਨਾਲ ਰਹਿੰਦਾ ਤਾਂ ਉਹ ਆਪਦਾ ਪਰਿਵਾਰ ਆ ਜਾਂ ਜਿਹੜੀ ਉਹਦੀ ਵਾਈਫ ਹੈਗੀ ਤਾਂ ਉਹਦਾ ਉਹ ਸਾਥ ਛੱਡਣ ਨੂੰ ਤਿਆਰ ਹੋ ਜਾਂਦੇ ਵੀ ਜਾਂ ਤਾਂ ਤੂੰ ਆਪਦੀ ਮੰਮੀ ਡੈਡੀ ਨਾਲ ਰਹਿ ਜਾਂ ਮੇਰੇ ਨਾਲ ਰਹਿ। ਅਤੇ ਕਈ ਵਾਰੀ ਕੰਡੀਸ਼ਨ ਇਹ ਹੋ ਜਾਂਦੇ ਤਾਂ ਮਾਂ ਬਾਪ ਕੀ ਸੋਚਦੇ ਨੇ ਵੀ ਚਲੋ ਵੀ ਸਾਡੀ ਤਾਂ ਜਿਹੋ ਜਿਹੀ ਲਾਈਫ ਚੱਲ ਰਹੀ ਹੈਗੀ ਠੀਕ ਹੈ, ਵੀ ਆਪਾਂ ਆਪਣੇ ਮੁੰਡੇ ਦੀ ਲਾਈਫ ਕਾਹਨੂੰ ਖਰਾਬ ਹੋਣ ਦੇਣੀ ਆ। ਤਾਂ ਉੱਥੇ ਕਈ ਵਾਰੀ ਮਾਂ ਬਾਪ ਇਹ ਸੋਚਦੇ ਨੇ ਵੀ ਚਲੋ ਭਾਈ ਤੁਸੀਂ ਆਪਦਾ ਰਹੋ ਦੋਨੇ ਜਣੇ ਹੈ ਨਾ, ਦੋਨੇ ਜੀਅ ਰਹੋ ਅਤੇ ਅਸੀਂ ਹੀ ਆਪਦਾ ਘਰ ਬਾਰ ਛੱਡ ਦਿੰਦੇ ਹੈਗੇ ਅਤੇ ਤੁਸੀਂ ਖੁਸ਼ ਰਹੋ। ਮੈਂ ਦੇਖਿਆ ਬਿਰਧ ਆਸ਼ਰਮ ਦੇ ਵਿੱਚ ਨਾ ਮਾਵਾਂ ਵਿਚਾਰੀਆਂ ਜਿਨ੍ਹਾਂ ਨੇ ਆਪਦੇ ਪੁੱਤਾਂ ਦੀਆਂ ਲੋਹੜੀਆਂ ਇੰਨੇ ਚਾਵਾਂ ਲਾਡਾਂ ਨਾਲ ਮਨਾਈਆਂ ਹੁੰਦੀਆਂ ਨੇ, ਅਤੇ ਉਹੀ ਮਾਵਾਂ ਵਿਚਾਰੀਆਂ ਬਿਰਧ ਆਸ਼ਰਮ ਦੇ ਵਿੱਚ ਰੋਟੀ ਨੂੰ, ਚਲੋ ਉਹਨਾਂ ਨੂੰ ਇਹ ਗੱਲ ਨਹੀਂ ਵੀ ਬਿਰਧ ਆਸ਼ਰਮ 'ਚ ਕੁਛ ਮਿਲਦਾ ਨਹੀਂ, ਚਲੋ ਸੁਣਨ ਦੇ ਅਕੋਰਡਿੰਗ ਵੀ ਚੰਗੀ ਚੱਲ ਉਹਨਾਂ ਦੀ ਦੇਖ ਰੇਖ ਹੁੰਦੀ ਹੈਗੀ, ਪਰ ਤੁਸੀਂ ਇੱਕ ਚੀਜ਼ ਸੋਚ ਕੇ ਦੇਖੋ ਵੀ ਉਹ ਪੁੱਤਾਂ ਦੇ ਉੱਤੇ ਮੈਂ ਤਾਂ ਲਾਹਨਤ ਪਾਉਂਦਾ ਗਾ ਹੈ ਨਾ, ਉਹਨਾਂ ਨੂੰ ਸ਼ਰਮ ਕਿਉਂ ਨਹੀਂ ਹੈਗੀ ਵੀ ਜਿਨ੍ਹਾਂ ਨੇ ਤੁਹਾਨੂੰ ਜੰਮਿਆ ਪਾਲਿਆ ਅਤੇ ਤੁਸੀਂ ਅੱਜ ਉਹਨਾਂ ਨੂੰ ਘਰੋਂ ਕੱਢ ਰਹੇ ਹੋ। ਅਤੇ ਉਸ ਤੋਂ ਜ਼ਿਆਦਾ ਗੁੱਸਾ ਮੈਨੂੰ ਉਹਨਾਂ ਕੁੜੀਆਂ ਦੇ ਉੱਤੇ ਹੈ ਵੀ ਜਦੋਂ ਇਹੀ ਕੰਡੀਸ਼ਨ ਉਹਦੇ ਪੇਕੇ ਪਰਿਵਾਰ 'ਚ ਹੁੰਦੀ ਹੈਗੀ ਵੀ ਉਦੋਂ ਕਿਉਂ ਚੀਕਾਂ ਮਾਰਦੀਆਂ ਨੇਗੀਆਂ, ਜਦੋਂ ਉਹਦੀਆਂ ਭਰਜਾਈਆਂ ਆ ਕੇ ਐਵੇਂ ਦਾ ਸਲੂਕ ਕਰਦੇ ਨੇਗੇ ਉਹਨਾਂ ਦੇ ਮਾਂ ਬਾਪ ਨਾਲ, ਫਿਰ ਆਪਦੀ ਵਾਰੀ ਦੁੱਖ ਕਿਉਂ ਮੰਨਦੇ ਨੇ ਬਈ? ਜਾਂ ਤੁਸੀਂ ਆਪਦੇ ਮਾਂ ਬਾਪ ਨਾਲ ਵੀ ਸੇਮ ਸਲੂਕ ਕਰੋ, ਫਿਰ ਤਾਂ ਅਸੀਂ ਮੰਨੇ ਵੀ ਹਾਂ ਤੁਸੀਂ ਸੇਮ ਬਰਾਬਰ ਕਰਦੇ ਹੋਗੇ। ਵੀ ਤੁਸੀਂ ਉਹਨਾਂ ਨੂੰ ਵਿਚਾਰਿਆਂ ਨੂੰ ਉਹਨਾਂ ਦੀ ਜਵਾਨੀ ਦੇ ਵਿੱਚ ਕਿੱਥੇ ਤਾਂ ਉਹਨਾਂ ਨੂੰ ਇਹ ਉਡੀਕ ਹੁੰਦੀ ਵੀ ਹਾਂ ਮੇਰੀ ਨੂੰਹ ਅਤੇ ਪੁੱਤ ਆ ਕੇ ਸਾਡੀ ਸੇਵਾ ਕਰਨਗੇ, ਅਤੇ ਕਿੱਥੇ ਤੁਸੀਂ ਉਹਨਾਂ ਨੂੰ ਘਰੋਂ ਬੇਦਖਲ ਕਰ ਦਿੰਦੇ ਹੋ, ਘਰੋਂ ਬਾਹਰ ਕੱਢ ਦਿੰਦੇ ਹੋ, ਇਹ ਕਿੱਥੋਂ ਦਾ ਇਨਸਾਫ ਆ? ਅਤੇ ਮੈਂ ਤਾਂ ਇਹ ਕਹਿਣਾ ਚਾਹੁੰਦਾ ਵੀ ਇਹੋ ਜਿਹੇ ਬੰਦਿਆਂ ਦੇ ਘਰ ਵੀ ਜਿਹੜਾ ਉਹਦੇ ਮਾਂ ਬਾਪ ਨੂੰ ਘਰੋਂ ਕੱਢਦਾ, ਉਹ ਨੂੰਹ ਅਤੇ ਮੁੰਡੇ ਨੂੰ ਹੀ ਘਰੋਂ ਕੱਢਣਾ ਚਾਹੀਦਾ ਵੀ ਚਲੋ ਤੂੰ ਵੀ ਬਾਹਰ ਰਹਿ। ਜਿਹੜਾ ਉਹਦਾ ਘਰ ਉਹਨੂੰ ਜਿੰਦਾ ਲਾਉਣਾ ਚਾਹੀਦਾ, ਰਲ ਕੇ 5-10 ਮੁੰਡਿਆਂ ਨੂੰ ਇਕੱਠੇ ਹੋ ਕੇ, ਜਾਂ ਪਿੰਡ ਦੇ ਨੂੰ ਜਾਂ ਪਿੰਡ ਦੇ ਸਰਪੰਚ ਨੂੰ, ਜਾਂ ਕੋਈ ਜੋ ਵੀ ਮਤਲਬ ਸਿਚੁਏਸ਼ਨ ਹੋਵੇ ਅਕੋਰਡਿੰਗ ਟੂ ਟਾਈਮ ਵੀ ਇਹ ਹੋਣਾ ਚਾਹੀਦਾ ਯਾਰ। ਤੁਸੀਂ ਸਹਿਮਤ ਹੋ ਇਸ ਚੀਜ਼ ਨਾਲ ਤਾਂ ਮੈਨੂੰ ਕਮੈਂਟ ਕਰਕੇ ਸਾਰੇ ਭਰਾ ਜ਼ਰੂਰ ਦੱਸਿਓ।
ਅਤੇ ਇੱਕ ਗੱਲ ਹੋਰ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰਨੀ ਚਾਹੁੰਦਾ ਵੀ ਦੇਖੋ, ਜਦੋਂ ਮੁੰਡੇ ਦਾ ਵਿਆਹ ਹੁੰਦਾ ਤਾਂ ਮਾਂ ਕਿੰਨੇ ਸ਼ਗਨ ਮਨਾਉਂਦੀ ਆ, ਪਾਣੀ ਵਾਰਦੀ ਆ, ਉੱਪਰ ਦੀ ਪੀਂਦੀ ਆ, ਜਾਂ ਜੋ ਵੀ ਆਪਣੇ ਸਰਕਮਸਟੈਂਸ ਹੁੰਦੇ ਨੇ ਜਾਂ ਜੋ ਵੀ ਆਪਣੇ ਵਿਆਹਾਂ ਦੇ ਵਿੱਚ ਜਾਂ ਰੀਤੀ ਰਿਵਾਜ ਆਪਣੇ ਭੁਗਤਾਏ ਜਾਂਦੇ ਨੇਗੇ, ਵੀ ਮਾਂ ਬਾਪ ਬਹੁਤ ਜ਼ਿਆਦਾ ਚਾਵਾਂ ਲਾਡਾਂ ਨਾਲ ਆਪਦੇ ਪੁੱਤ ਦਾ ਜਾਂ ਧੀ ਦਾ ਵਿਆਹ ਕਰਦੇ ਨੇ। ਤਾਂ ਮੈਂ ਇਹ ਕਹਿਣਾ ਚਾਹੁੰਦਾ ਵੀ ਯਾਰ ਤੁਹਾਡਾ ਵੀ ਥੋੜ੍ਹਾ ਜਿਹਾ ਫਰਜ਼ ਬਣਦਾ ਹੈ ਨਾ, ਮਾਂ ਕੁੜੀ ਦਾ ਵੀ ਅਤੇ ਮੁੰਡੇ ਦਾ ਵੀ ਫਰਜ਼ ਬਣਦਾ ਵੀ ਤੁਸੀਂ ਆਪਦੇ ਮਾਂ ਬਾਪ ਨਾਲ ਇੰਨਾ ਵੀ ਹਾਂ ਠੀਕ ਆ, ਤੁਹਾਡੇ ਨਾਲ ਕੋਈ ਗੁੱਸੇ ਗਿਲੇ ਨੇ ਮਾਂ ਬਾਪ ਨਾਲ, ਠੀਕ ਆ, ਕੋਈ ਗੱਲ ਨਹੀਂ, ਤੁਸੀਂ ਨਾ ਬੁਲਾਓ, ਘੱਟ ਬੁਲਾ ਲਓ। ਪਰ ਇਹਦਾ ਮਤਲਬ ਇਹ ਥੋੜ੍ਹੀ ਆ ਵੀ ਹਾਂ ਜੇ ਕੋਈ ਗੁੱਸਾ ਗਿਲਾ ਕਰਦੀ ਸੀ ਉਹਨਾਂ ਨੂੰ ਤੁਸੀਂ ਘਰੋਂ ਵਿਚਾਰਿਆਂ ਨੂੰ ਬੇਦਖਲ ਕਰ ਦਿਓ, ਘਰੋਂ ਹੀ ਬਾਹਰ ਕੱਢ ਦਿਓ ਲੱਤਾਂ ਮਾਰ ਕੇ ਜਾਂ ਗਾਲਾਂ ਕੱਢ ਕੇ। ਅਤੇ ਕਈ ਮੈਂ ਇਹ ਵੀ ਦੇਖਿਆ ਹੈਗਾ, ਸਾਡੇ ਕੁਛ ਕੁ ਹੈਗੇ, ਚੱਲ ਮੈਂ ਨਾਮ ਨਹੀਂ ਲੈਣਾ ਚਾਹੁੰਦਾ, ਵੀ ਇੱਕ ਮਾਂ ਦੇ ਦੋ, ਚਾਰ, ਤਿੰਨ ਪੁੱਤ ਹੁੰਦੇ ਨੇ। ਦੇਖ, ਉਹ ਮਾਂ ਤਿੰਨ ਜਾਂ ਚਾਰ ਪੁੱਤਾਂ ਨੂੰ ਇਕੱਲੀ ਸਾਂਭਦੀ ਹੈ ਅਤੇ ਜਦੋਂ ਉਹੀ ਪੁੱਤ ਵੱਡੇ ਹੋ ਜਾਂਦੇ ਨੇ, ਉਹਨਾਂ ਦੋ ਤੋਂ ਜਾਂ ਚਾਰ ਤੋਂ ਜਾਂ ਤਿੰਨ ਤੋਂ ਜਿੰਨੇ ਵੀ ਨੇ, ਉਹਨਾਂ ਤਿੰਨਾਂ ਚਾਰਾਂ ਤੋਂ ਇੱਕ ਮਾਂ ਨਹੀਂ ਸਾਂਭੀ ਜਾਂਦੀ ਹੈਗੀ। ਇੱਕ ਮਾਂ ਨੂੰ ਰੋਟੀ ਨਹੀਂ ਦਿੱਤੀ ਜਾਂਦੀ ਜਾਂ ਇੱਕ ਬਾਪ ਨੂੰ ਰੋਟੀ ਨਹੀਂ ਦਿੱਤੀ ਜਾਂਦੀ ਹੈਗੀ ਉਹਨਾਂ ਤਿੰਨਾਂ ਚਾਰਾਂ ਜਣਿਆਂ ਤੋਂ, ਜਦ ਕਿ ਉਹ ਦੋਨੇ ਜਣੇ ਚਾਰਾਂ ਨੂੰ ਪਾਲਦੇ ਨੇ, ਜੰਮਦੇ ਨੇ, ਪੜ੍ਹਾਉਂਦੇ ਨੇ, ਜੋਬ 'ਤੇ ਵੀ ਲਵਾਉਂਦੇ ਨੇ ਜਿਹਦੀ ਲੱਗਦੀ ਹੈ। ਵੀ ਚਾਰ ਪੰਜ ਜਣਿਆਂ ਤੋਂ ਫਿਰ ਉਦੋਂ ਦੋ ਮਾਂ ਬਾਪ ਕਿਉਂ ਨਹੀਂ ਸਾਂਭੇ ਜਾਂਦੇ? ਵੀ ਮੈਂ ਇਹ ਪੁੱਛਣਾ ਚਾਹੁੰਦਾ ਸਾਰਿਆਂ ਜਣਿਆਂ ਤੋਂ। ਅਤੇ ਬਿਰਧ ਆਸ਼ਰਮ ਦੇ ਵਿੱਚ ਬੈਠੀ ਮਾਂ ਦੇ ਵਿੱਚ ਦਿਮਾਗ ਦੇ ਵਿੱਚ ਕੀ ਕੀ ਚੱਲਦਾ ਹੋਊਗਾ, ਤੁਸੀਂ ਸੋਚ ਵੀ ਨਹੀਂ ਸਕਦੇ ਹੈਗੇ ਵੀ ਹਾਂ ਵੀ ਮੈਂ ਇਹਨਾਂ ਕਾਰਨਾਂ ਕਰਕੇ ਆਪਦੇ ਪੁੱਤ ਨੂੰ ਜੰਮਿਆ ਸੀਗਾ, ਜਾਂ ਮੈਂ ਬਿਰਧ ਆਸ਼ਰਮ ਦੇ ਵਿੱਚ ਆਉਣ ਵਾਸਤੇ ਲੋਹੜੀਆਂ ਮਨਾਈਆਂ ਸੀਗੀਆਂ, ਜਾਂ ਮੈਂ ਬਿਰਧ ਆਸ਼ਰਮ ਦੇਖਣ ਵਾਸਤੇ ਆਪਦੇ ਪੁੱਤ ਨੂੰ ਵਿਆਹਿਆ ਸੀਗਾ ਜਾਂ ਨੂੰਹ ਨੂੰ ਘਰੇ ਵਾੜਿਆ ਸੀਗਾ। ਬਹੁਤ ਗੱਲਾਂ ਨੇ ਵੀਰੇ, ਜਿੰਨੀਆਂ ਤੁਸੀਂ ਕਹੋ ਉਨੀਆਂ ਥੋੜ੍ਹੀਆਂ ਨੇਗੀਆਂ। ਅਤੇ ਮੈਂ ਬੇਨਤੀ ਕਰਨਾ ਚਾਹੁੰਦਾ ਉਹਨਾਂ ਮੇਰੀਆਂ ਭੈਣਾਂ ਨੂੰ ਜਿਹੜੀਆਂ ਨਵੀਆਂ ਵਿਆਹ ਕੇ ਜਾ ਰਹੀਆਂ ਨੇਗੀਆਂ, ਵੀ ਪਲੀਜ਼ ਥੋੜ੍ਹਾ ਜਿਹਾ ਇਹਦੇ ਕੰਨੀ ਧਿਆਨ ਦੇਵੋ। ਪੜ੍ਹੀਆਂ ਲਿਖੀਆਂ ਤੁਸੀਂ ਸਮਝਦਾਰ ਬਣੋ। ਜਿਹੋ ਜਿਹੇ ਮੁੰਡੇ ਵਾਲੇ ਦੇ ਮਾਂ ਬਾਪ ਨੇ, ਉਹੋ ਜਿਹੇ ਤੁਹਾਡੇ ਆਪਦੇ ਮਾਂ ਬਾਪ ਨੇ। ਅਤੇ ਕੋਈ ਗਲਤੀ ਹੋਵੇ ਤਾਂ ਮਾਫੀ ਵੀਰੇ, ਧੰਨਵਾਦ ਜੀ।